ਜਿਨ੍ਹਾਂ ਦੇ ਘਰਾਂ ਦੇ ਵਿੱਚ ਕੌਕਰੇਚ ਆਉਂਦੇ ਆ ਨਾ, ਇਹਨਾਂ ਚੀਜ਼ਾਂ ਦੇ ਰਾਹੀਂ, ਆਪਣੀਆਂ ਪੈਪਾਂ ਦੇ ਰਾਹੀਂ ਜਾਂ ਫਿਰ ਦੋਸਤੋ ਜਿੱਥੇ ਜਿੱਥੇ ਜਾਲੀਆਂ ਜਿਹੀਆਂ ਲੱਗੀਆਂ ਹੁੰਦੀਆਂ, ਜੇ ਤੁਸੀਂ ਇਹ ਵਾਲੀ ਪੁੜੀ ਬਣਾ ਕੇ ਰੱਖ ਲਈ ਨਾ ਇੱਥੇ, ਤੇ ਤੁਹਾਡੇ ਘਰ ਦੇ ਵਿੱਚ ਦੋਸਤੋ ਕੌਕਰੇਚ ਕਦੀ ਨਹੀਂ ਜੇ ਐਂਟਰ ਹੋ ਸਕਦਾ। ਜਿੱਥੇ ਜਿੱਥੇ ਵੀ ਤੁਹਾਡੇ ਘਰ ਦੇ ਵਿੱਚ ਕੌਕਰੇਚ ਆਉਂਦੇ ਆ ਨਾ, ਕੌਕਰੇਚ ਨਹੀਂ ਜੇ ਆ ਸਕਦੇ। ਬਸ ਤੁਸੀਂ ਇਹ ਵਾਲੀਆਂ ਪੁੜੀਆਂ ਇੱਕ ਵਾਰ ਬਣਾ ਲਿਓ ਸਿਰਫ 10 ਰੁਪਈਆਂ ਦੇ ਵਿੱਚ। ਲਓ ਵੀ ਦੋਸਤੋ, ਜਿਨ੍ਹਾਂ ਦੇ ਘਰ ਦੇ ਵਿੱਚ ਕੌਕਰੇਚ ਬਹੁਤ ਜ਼ਿਆਦਾ ਆਉਂਦੇ ਨੇ, ਕੌਕਰੇਚ ਦੀ ਸਮੱਸਿਆ ਬਹੁਤ ਜ਼ਿਆਦਾ, ਕਿਉਂਕਿ ਕੌਕਰੇਚ ਕਈ ਵਾਰ ਕੀ ਹੁੰਦਾ ਕਿ ਆਪਣੀ ਰਸੋਈ ਦੇ ਵਿੱਚ, ਕਿਚਨ ਦੇ ਵਿੱਚ ਬਹੁਤ ਜ਼ਿਆਦਾ ਆ ਜਾਂਦੇ। ਉਹ ਜਿਹੜਾ ਕਦੀ ਕਦੀ ਸਬਜ਼ੀਆਂ 'ਚ ਪੈਣ ਦਾ ਡਰ ਹੁੰਦਾ ਜਾਂ ਕਿਸੇ ਚੀਜ਼ 'ਚ ਪੈਣ ਦਾ ਜਿਹੜਾ ਡਰ ਹੁੰਦਾ ਆ, ਤੇ ਉਹਦੇ ਲਈ ਦੋਸਤੋ ਲੋਕ ਤਰ੍ਹਾਂ ਤਰ੍ਹਾਂ ਦੀਆਂ ਸਪਰੇਆਂ ਵੀ ਯੂਜ਼ ਕਰਦੇ ਆ, ਪਰ ਕੌਕਰੇਚ ਨਹੀਂ ਜੇ ਭੱਜਦੇ। ਪਰ ਘਰ ਦੇ ਘਰੇਲੂ ਨੁਸਖੇ ਦੇ ਨਾਲ ਸਿਰਫ 10 ਰੁਪਈਆਂ ਦੇ ਕੌਕਰੇਚ ਆਪਣੇ ਘਰ ਦੇ ਵਿੱਚੋਂ ਦਫਾ ਕਰ ਸਕਦੇ, ਭਜਾ ਸਕਦੇ। ਉਹ ਕਿਵੇਂ ਭਜਾਉਣੇ, ਬਹੁਤ ਸੌਖਾ ਜਿਹਾ ਤਰੀਕਾ। ਲਓ ਵੀ ਦੋਸਤੋ, ਪੁੜੀਆਂ ਜਿਹੀਆਂ ਆਪਾਂ ਬਣਾਉਣੀਆਂ ਕਿਵੇਂ? ਤੁਸੀਂ ਬਾਜ਼ਾਰ ਦੇ ਵਿੱਚ ਫਰਨੈਲ ਦੀਆਂ ਗੋਲੀਆਂ ਹੁੰਦੀਆਂ ਨੇ, ਇਹ ਜਿਹੜੀਆਂ ਨੈਫਥਲਿਨ ਬਾਲਜ਼ ਹੁੰਦੀਆਂ ਨੇ, ਇਹ ਤੁਸੀਂ ਲੈ ਆਉਣੀਆਂ। ਸਿਰਫ 10 ਰੁਪਈਆਂ ਦਾ ਇਹ ਜਿਹੜਾ ਪੈਕਟ ਹੈ ਉਹ ਆਉਂਦਾ ਹੈ। ਤੇ ਤੁਸੀਂ ਕਰਨਾ ਕੀ ਹੈ ਦੋਸਤੋ, ਬਸ ਜਿੱਦਾਂ ਜਿੱਦਾਂ ਦੱਸਦਾ ਜਾਊਂਗਾ ਨਾ, ਉਸ ਤਰ੍ਹਾਂ ਉਸ ਤਰ੍ਹਾਂ ਤੁਸੀਂ ਬਣਾਉਣੀਆਂ, ਉਸ ਤਰ੍ਹਾਂ ਉਸ ਤਰ੍ਹਾਂ ਤੁਸੀਂ ਇਹ ਵਾਲੀ ਸ਼ੈ ਬਣਾ ਕੇ ਰੱਖ। ਦੋ ਗੋਲੀਆਂ ਤੁਸੀਂ ਲੈ ਲੈਣੀਆਂ ਤੇ ਦੋਵੇਂ ਗੋਲੀਆਂ ਨੂੰ ਦੋਸਤੋ ਕਿਸੇ ਵੀ ਕਾਗਜ਼ ਦੇ ਵਿੱਚ ਪਾ ਕੇ ਜਾਂ ਕਿਸੇ ਵੀ ਚੀਜ਼ ਦੇ ਵਿੱਚ ਪਾ ਕੇ ਆਪਾਂ ਚੰਗੀ ਤਰ੍ਹਾਂ ਪੀਸ ਲੈਣਾ, ਇਹਨੂੰ ਕੁੱਟ ਲੈਣਾ। ਪਾਊਡਰ ਬਣਾ ਕੇ ਆਪਾਂ ਇਹਨੂੰ ਇੱਕ ਕੌਲੀ ਦੇ ਵਿੱਚ ਪਾ ਲੈਂਦੇ। ਲਓ ਵੀ ਦੋਸਤੋ, ਇਹ ਪਾਊਡਰ ਬਣਾ ਲਿਆ ਤੇ ਹੁਣ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਕੀ ਪਾਉਣਾ ਹੈ? ਇਸ ਤੋਂ ਬਾਅਦ ਤੁਸੀਂ ਲੈਣੀ ਹੈ ਹੈਗੀ ਦੋਸਤੋ ਮੁਸ਼ਕਪੂਰ ਦੀ ਟਿੱਕੀ, ਇਹ ਵੀ ਬਾਜ਼ਾਰ ਦੇ ਵਿੱਚੋਂ ਬਹੁਤ ਸੌਖੇ ਢੰਗ ਨਾਲ ਮਿਲ ਜਾਂਦੀ ਹੈ। ਤੇ ਇਹਨੂੰ ਵੀ ਦੋਸਤੋ ਪੀਸ ਲੈਣਾ ਤੇ ਇਹ ਘੱਟੋ ਘੱਟ ਦੋ ਮੁਸ਼ਕਪੂਰ ਦੀਆਂ ਟਿੱਕੀਆਂ ਆਪਾਂ ਲੈਣੀਆਂ ਤੇ ਇਹਨਾਂ ਨੂੰ ਪੀਸ ਕੇ ਆਪਾਂ ਇਹਦੇ ਵਿੱਚ ਪਾ ਲਵਾਂਗੇ। ਲਓ ਵੀ ਦੋਸਤੋ, ਚੈੱਕ ਕਰੋ, ਪੀਸ ਆਪਾਂ ਲਿਆ ਏ ਤੇ ਹੁਣ ਆਪਾਂ ਇਹਨੂੰ ਵੀ ਇਹਦੇ ਵਿੱਚ ਪਾ ਲਿਆ। ਇਹਨੂੰ ਆਪਣੇ ਮਟੀਰੀਅਲ ਨੂੰ ਆਪਾਂ ਰੱਖ ਲੈਣੀ ਆ ਸਾਈਡ ਤੇ। ਤੇ ਤੁਸੀਂ ਲੈਣਾ ਜੀ ਇੱਕ ਪੇਜ, ਇੱਕ ਕਾਪੀ ਲੈ ਲੈਣੀ ਹੈ ਤੇ ਕਾਪੀ ਦਾ ਕੋਈ ਵੀ ਪੇਜ ਜਿਹੜਾ ਲੈ ਲੈ। ਲਓ ਜੀ, ਪੇਜ ਦੇ ਇਸ ਹਿਸਾਬ ਨਾਲ ਆਪਾਂ ਟੁਕੜੇ ਕਰ ਲੈਣੇ ਆ, ਇਸ ਤਰ੍ਹਾਂ ਛੋਟੇ ਪੀਸ ਕਰ ਲੈਣੇ ਆ। ਤੇ ਹੁਣ ਦੋਸਤੋ ਕਰਨਾ ਕੀ, ਆਪਾਂ ਇਹਦੀ ਪੁੜੀ ਕਿੱਦਾਂ ਬਣਾਉਣੀ ਹੈ? ਹੁਣ ਆਪਾਂ ਦੋਸਤੋ ਥੋੜਾ ਥੋੜਾ ਜਿਹੜਾ ਮਿਕਸਚਰ ਹੈ ਨਾ, ਇਹਦੇ ਵਿੱਚ ਭਰ ਦੇਣਾ ਹੈ। ਲਓ ਵੀ ਦੋਸਤੋ, ਇਹ ਮਿਕਸਚਰ ਆਪਾਂ ਇਸ ਤਰ੍ਹਾਂ ਇਹਨਾਂ ਦੀਆਂ ਪੁੜੀਆਂ ਜਿਹੀਆਂ ਬਣਾ ਲੈਣੀਆਂ। ਤੇ ਪੁੜੀਆਂ ਬਣਾਉਣ ਤੋਂ ਬਾਅਦ ਕੀ ਲੈਣਾ ਜੀ, ਇਹ ਚੀਜ਼ ਲੈਣੀ ਹੈ। ਇਹ ਕੀ ਹੈ, ਇਹ ਦੋਸਤੋ ਤੁਹਾਨੂੰ ਦੱਸਦੇ ਹਾਂ। ਦੋਸਤੋ, ਤੁਸੀਂ ਲੈਣੇ ਆ ਲੌਂਗ। ਲੌਂਗ ਲੈਣੇ ਦੋਸਤੋ, ਕੋਈ ਚੰਗੀ ਕੁਆਲਿਟੀ ਦੇ ਟੋਪੀ ਵਾਲੇ ਲੌਂਗ ਲੈਣੇ ਆ, ਕੋਈ ਐਵੇਂ ਕਿਵੇਂ ਜਿਹੇ ਲੌਂਗ ਨਹੀਂ ਚੁੱਕ ਲਿਆਉਣੇ ਜਿਨ੍ਹਾਂ ਦੀ ਸਮੈਲ ਬਹੁਤ ਜ਼ਿਆਦਾ ਹੋਵੇ, ਜਿਹੜੇ ਆਪਾਂ ਚਾਹ ਦੇ ਵਿੱਚ ਪਾਉਂਦੇ ਆ ਤੇ ਚਾਹ ਬਹੁਤ ਹੀ ਜ਼ਿਆਦਾ ਕੈੜੀ ਬਣਦੀ, ਵਧੀਆ ਬਣਦੀ ਹੈ। ਇਹ ਦੋਸਤੋ ਤੁਸੀਂ ਦੋ ਦੋ ਲੌਂਗ ਜਿਹੜੇ ਨਾ ਆਪਣੇ ਇੱਕ ਪੁੜੀ ਦੇ ਵਿੱਚ ਦੋ ਲੌਂਗ ਇਸ ਤਰੀਕੇ ਨਾਲ ਰੱਖ ਲੈਣੇ ਆ। ਲਓ ਵੀ ਦੋਸਤੋ, ਦੋ ਦੋ ਲੌਂਗ ਆਪਾਂ ਜਿਹੜੇ ਸੀ ਨਾ ਆਪਣੀ ਪੁੜੀ ਦੇ ਵਿੱਚ ਰੱਖ ਲਿੱਤੇ ਆ। ਦੋਸਤੋ, ਇਹਦੇ ਵਿੱਚ ਕੀ ਕਰਨਾ ਕਿ ਦੋ ਲੌਂਗ ਹੀ ਇੱਕ ਪੁੜੀ 'ਚ ਰੱਖਣੇ ਆਪਾਂ, ਤਿੰਨ ਨਹੀਂ ਜੇ ਰੱਖ ਸਕਦੇ, ਚਾਰ ਨਹੀਂ ਰੱਖ ਸਕਦੇ, ਨਾ ਕੋਈ 10 ਰੱਖ ਸਕਦੇ। ਦੋ ਲੌਂਗਾਂ ਤੋਂ ਵੱਧ ਲੌਂਗ ਨਹੀਂ ਜੇ ਰੱਖਣਾ, ਨਹੀਂ ਤੇ ਤਰੀਕਾ ਨਹੀਂ ਜੇ ਕੰਮ ਕਰਨਾ। ਤੇ ਹੁਣ ਦੋਸਤੋ ਇਹਨਾਂ ਨੂੰ ਕਰਨਾ ਕੀ ਹੈ ਕਿ ਆਪਾਂ ਇਹਦੀ ਪੁੜੀ ਜਿਹੀ ਬਣਾ ਲੈਂਦੇ ਆ।
ਲਓ ਵੀ ਦੋਸਤੋ, ਜਦੋਂ ਇਹ ਪੁੜੀਆਂ ਬਣ ਗਈਆਂ ਨਾ, ਤੇ ਪੁੜੀਆਂ ਬਣਾਉਣ ਤੋਂ ਬਾਅਦ ਆਪਾਂ ਕਰਨਾ ਕੀ ਹੈ ਕਿ ਇਹਦੇ ਵਿੱਚ ਛੋਟੇ ਛੋਟੇ ਛੇਕ ਕਰ ਦੇਣੇ ਆ। ਪੰਜ ਛੇਕ ਇੱਕ ਚ ਕਰ ਦਿੱਤੇ ਤੇ ਪੰਜ ਪੰਜ ਛੇਕ ਆਪਾਂ ਸਾਰਿਆਂ ਚ ਕਰ ਦੇਵਾਂਗੇ। ਲਓ ਵੀ ਦੋਸਤੋ, ਚੈੱਕ ਕਰੋ, ਇਹ ਜਿਹੜੀਆਂ ਪੁੜੀਆਂ ਨਾ, ਹੁਣ ਇਹਨਾਂ ਦੇ ਵਿੱਚੋਂ ਕੀ ਹੈ ਕਿ ਸਮੈਲ ਆਊਗੀ ਤੇ ਆਪਣੇ ਜਿੱਥੇ ਜਿੱਥੇ ਤੁਹਾਡੇ ਕੌਕਰਚ ਆਉਂਦੇ, ਜੇ ਤੁਹਾਡੀ ਰਸੋਈ ਦੇ ਵਿੱਚ ਆਉਂਦੇ ਆ, ਇੱਕ ਪੁੜੀ ਤੁਸੀਂ ਉੱਥੇ ਰੱਖ ਦਿਓ। ਜੇ ਤੁਹਾਡੇ ਬੈੱਡਰੂਮ ਦੇ ਵਿੱਚ ਆਉਂਦੇ ਆ, ਇੱਕ ਪੁੜੀ ਤੁਸੀਂ ਉੱਥੇ ਰੱਖ ਦਿਓ। ਜਿੱਥੇ ਜਿੱਥੇ ਆਉਂਦੇ ਨਾ, ਉੱਥੇ ਉੱਥੇ ਇੱਕ ਇੱਕ ਪੁੜੀ ਦੋਸਤੋ ਇਹ ਰੱਖ ਦਿੱਤੀ। ਇਹ ਵਾਲੀ ਸਮੈਲ ਸੁੰਘ ਕੇ ਕੌਕਰਚ ਮੁੜਦੇ ਪੈਰੀਂ ਪਿੱਛੇ ਦੀ ਪਿੱਛੇ ਮੁੜ ਜਾਣਗੇ, ਤੁਹਾਡਾ ਘਰ ਟੱਪ ਜਾਣਗੇ, ਤੁਹਾਡਾ ਮਹੱਲਾ ਵੀ ਟੱਪ ਜਾਣਗੇ। ਇੰਨਾ ਕੁ ਇਹ ਜਿਹੜਾ ਕਾਰਗਰ ਤਰੀਕਾ, ਘੱਟੋ ਘੱਟ ਦੋਸਤੋ 100 ਸਾਲ ਤੁਹਾਡੇ ਘਰ ਦੇ ਵਿੱਚ ਕੌਕਰਚ ਨਹੀਂ ਜੇ ਦਿਖਾਈ ਦੇ ਸਕਦਾ। ਇੰਨਾ ਕੁ ਇਹ ਜਿਹੜਾ ਕਾਰ ਵਰਤਿਆ ਗਿਆ ਇਹ ਜਿਹੜਾ ਨੁਕਤਾ ਆ, ਤੁਸੀਂ ਇਹਨੂੰ ਅਜਮਾ ਕੇ ਵੇਖੋਗੇ ਨਾ, ਬਹੁਤ ਵਧੀਆ ਤੁਹਾਨੂੰ ਜਿਹੜੇ ਰਿਜ਼ਲਟ ਆ ਉਹ ਮਿਲਣਗੇ। ਤੇ ਚੰਗੀ ਲੱਗੀ ਨਾ ਤੇ ਦੋਸਤੋ ਦੱਬ ਕੇ ਸ਼ੇਅਰ ਕਰਕੇ ਜਾਇਓ ਗਾਂਹ ਦੀ ਗਾਂਹ। ਤੇ ਦੋਸਤੋ, ਗਾਂਹ ਵੀ ਇਦਾਂ ਦੀਆਂ ਹੋਰ ਇਨਫੋਰਮੇਟਿਵ ਵੀਡੀਓ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਕਰਕੇ ਜਰੂਰ ਜਾਇਓ। ਧੰਨਵਾਦ ਸਰ।